ਕੁਝ ਆਪਸ ਦੇ ਵਿੱਚ ਹੈ ਯਾਰ, ਇਹੀ ਸਤਿੰਦਰ ਕੋਹਲੀ ਜਿਹੜਾ ਸੁਖਬੀਰ ਬਾਦਲ ਦੀਆਂ ਪ੍ਰਾਈਵੇਟ ਕੰਪਨੀਆਂ ਦਾ ਚਾਰਟਰਡ ਅਕਾਊਂਟੈਂਟ ਸੀਗਾ, ਇਹਨੂੰ ਹੀ ਮੁੜ ਕੇ sgpc ਦਾ ਲਾਤਾ। sgpc ਦੀ ਤਨਖਾਹ ਇੱਥੋਂ ਲੈਂਦਾ ਸੀ, ਕੰਮ ਕਿਤੇ ਕਰੀ ਜਾਂਦੇ। ਇਹ ਸਭ ਸਰ, ਇਹ ਤਾਂ ਕਿੰਨੀ ਠੱਗੀ ਮਾਰੀ ਇਹਨਾਂ ਨੇ, ਕਿੰਨੀ ਚੋਰ ਬਜ਼ਾਰੀ ਕੀਤੀ ਉੱਥੇ, ਇਹ ਸਭ ਚੀਜ਼ਾਂ ਦਾ ਹੁਣ ਪਤਾ ਲੱਗੂ ਤੁਹਾਨੂੰ ਜਦੋਂ ਇਹਦੀ ਜਾਂਚ ਪੂਰੀ ਕੰਪਲੀਟ ਹੋ ਗਈ ਨਾ, ਸਭ ਵੱਡੇ ਵੱਡੇ ਖੁਲਾਸੇ ਹੋਣਗੇ ਵੀ ਇਹਨਾਂ ਨੇ ਕਿੱਦਾਂ ਉੱਥੇ ਲੁੱਟ ਮਚਾਈ ਅੰਦਰ sgpc ਦੇ।
ਲੱਗਦਾ ਵੱਡੇ ਖੁਲਾਸੇ ਹੋਣੇ।
ਸੋ ਧਾਮੀ ਸਾਹਿਬ ਨੂੰ ਬੇਨਤੀ ਹੈ ਕਿ ਮਹਾਰਾਜ ਸ- ਪੁਲਿਸ ਨੂੰ ਆਪਣਾ ਕੰਮ ਕਰਨ ਦਿਓ। ਹੁਣ ਤੁਸੀਂ ਇਹ ਦਖਲਅੰਦਾਜ਼ੀ ਆ ਜੀ, ਇਹ ਫਲਾਣਾ ਜੀ, ਢੀਂਗੜਾ ਜੀ, ਪਹਿਲਾਂ ਉਹ ਸਮਝ ਲੈਣ ਕਿ ਗੁਰੂ ਗ੍ਰੰਥ ਸਾਹਿਬ ਦੁਨੀਆ ਦੇ ਹਰ ਕੋਨੇ 'ਚ ਵੱਸਦੇ ਸਿੱਖ ਦਾ ਗੁਰੂ ਗ੍ਰੰਥ ਸਾਹਿਬ ਆ, ਕੱਲਾ ਧਾਮੀ ਦਾ ਤੇ ਸੁਖਬੀਰ ਬਾਦਲ ਦਾ ਗੁਰੂ ਗ੍ਰੰਥ ਸਾਹਿਬ ਨਹੀਂਗਾ। ਤੇ ਜਿਹੜਾ ਸੱਚਾ ਸਿੱਖ ਆ ਆਪਣੇ ਗੁਰੂ ਗਾੜੀ ਮੱਥਾ ਵੀ ਟੇਕਦਾ, ਤੇ ਜੇ ਗੁਰੂ ਨੂੰ ਕੁਝ ਹੁੰਦਾ ਤੇ ਹਰ ਬੰਦਾ ਉਹਦੇ ਲਈ ਕੰਮ ਕਰਦਾ, ਉਹ ਕੰਮ ਅਸੀਂ ਕਰ ਰਹੇ। ਕੁਝ ਆਪਸ ਦੇ ਵਿੱਚ ਹੈ ਯਾਰ, ਇਹੀ ਸਤਿੰਦਰ ਕੋਹਲੀ ਜਿਹੜਾ ਸੁਖਬੀਰ ਬਾਦਲ ਦੀਆਂ ਪ੍ਰਾਈਵੇਟ ਕੰਪਨੀਆਂ ਦਾ ਚਾਰਟਰਡ ਅਕਾਊਂਟੈਂਟ ਸੀਗਾ, ਇਹਨੂੰ ਹੀ ਮੁੜ ਕੇ sgpc ਦਾ ਲਾਤਾ। sgpc ਦੀ ਤਨਖਾਹ ਇੱਥੋਂ ਲੈਂਦਾ ਸੀ, ਕੰਮ ਕਿਤੇ ਕਰੀ ਜਾਂਦੇ। ਇਹ ਸਭ ਸਰ, ਇਹ ਤਾਂ ਕਿੰਨੀ ਠੱਗੀ ਮਾਰੀ ਇਹਨਾਂ ਨੇ, ਕਿੰਨੀ ਚੋਰ ਬਜ਼ਾਰੀ ਕੀਤੀ ਉੱਥੇ, ਇਹ ਸਭ ਚੀਜ਼ਾਂ ਦਾ ਹੁਣ ਪਤਾ ਲੱਗੂ ਤੁਹਾਨੂੰ ਜਦੋਂ ਇਹਦੀ ਜਾਂਚ ਪੂਰੀ ਕੰਪਲੀਟ ਹੋ ਗਈ ਨਾ, ਸਭ ਵੱਡੇ ਵੱਡੇ ਖੁਲਾਸੇ ਹੋਣਗੇ ਵੀ ਇਹਨਾਂ ਨੇ ਕਿੱਦਾਂ ਉੱਥੇ ਲੁੱਟ ਮਚਾਈ ਅੰਦਰ sgpc ਦੇ।
ਲੱਗਦਾ ਵੱਡੇ ਖੁਲਾਸੇ ਹੋਣੇ।
ਸੋ ਧਾਮੀ ਸਾਹਿਬ ਨੂੰ ਬੇਨਤੀ ਹੈ ਕਿ ਮਹਾਰਾਜ ਸ- ਪੁਲਿਸ ਨੂੰ ਆਪਣਾ ਕੰਮ ਕਰਨ ਦਿਓ। ਹੁਣ ਤੁਸੀਂ ਇਹ ਦਖਲਅੰਦਾਜ਼ੀ ਆ ਜੀ, ਇਹ ਫਲਾਣਾ ਜੀ, ਢੀਂਗੜਾ ਜੀ, ਪਹਿਲਾਂ ਉਹ ਸਮਝ ਲੈਣ ਕਿ ਗੁਰੂ ਗ੍ਰੰਥ ਸਾਹਿਬ ਦੁਨੀਆ ਦੇ ਹਰ ਕੋਨੇ 'ਚ ਵੱਸਦੇ ਸਿੱਖ ਦਾ ਗੁਰੂ ਗ੍ਰੰਥ ਸਾਹਿਬ ਆ, ਕੱਲਾ ਧਾਮੀ ਦਾ ਤੇ ਸੁਖਬੀਰ ਬਾਦਲ ਦਾ ਗੁਰੂ ਗ੍ਰੰਥ ਸਾਹਿਬ ਨਹੀਂਗਾ। ਤੇ ਜਿਹੜਾ ਸੱਚਾ ਸਿੱਖ ਆ ਆਪਣੇ ਗੁਰੂ ਗਾੜੀ ਮੱਥਾ ਵੀ ਟੇਕਦਾ, ਤੇ ਜੇ ਗੁਰੂ ਨੂੰ ਕੁਝ ਹੁੰਦਾ ਤੇ ਹਰ ਬੰਦਾ ਉਹਦੇ ਲਈ ਕੰਮ ਕਰਦਾ, ਉਹ ਕੰਮ ਅਸੀਂ ਕਰ ਰਹੇ।